ਪਰਮ ਸਤਿਕਾਰਯੋਗ ਦਸਵੇਂ ਪਾਤਸ਼ਾਹ ਦੀ ਬਖਸ਼ੀ ਹੋਈ ਫਤਿਹ। ਗੱਜ ਕੇ ਆਖੋ waheguru ji ਕਾ khalsa, waheguru ਜੀ ਕੀ ਫਤਿਹ। ਮੈਂ ਤੁਹਾਡਾ ਆਪਣਾ ਭਰਾ ਹਰਚੰਦ ਸਿੰਘ ਖਾਲਸਾ, ਪਿੰਡ ਮਾੜੀ ਕੰਬੋਕੇ, ਵੱਡੇ ਵਡੇਰੇ ਬਾਬਾ ਸੁੱਖਾ ਸਿੰਘ ਮਤਾਬ ਸਿੰਘ। ਸੋ ਮੱਸੇ ਰੰਗੜ ਦਾ ਜਿਹੜਾ ਇੱਥੋਂ ਗਿੱਚੜ ਲਾਹ ਕੇ ਬੁੱਢੇ ਜੋੜ ਲੈ ਕੇ ਗਏ ਸੀ, ਉਹ ਬੀਕਾਨੇਰ ਤੋਂ ਆਏ। ਬੀਕਾਨੇਰ ਤੋਂ ਉਹਨਾਂ ਮੱਸਾ ਰੰਗੜ ਇੱਥੇ ਦਰਬਾਰ ਸਾਹਿਬ ਕੰਜਰੀਆਂ ਨਚਾਉਂਦਾ ਸੀ, ਬੜੇ ਮਾੜੇ ਕਰਮ ਕਰਦਾ ਸੀ ਇੱਥੇ। ਸੋ ਬੁੱਢੇ ਜੋੜ ਬਾਬਾ ਸੁੱਖਾ ਸਿੰਘ ਮਤਾਬ ਸਿੰਘ ਲੈ ਕੇ ਗਏ। ਸੋ ਸਾਡੇ ਵੱਡੇ ਵਡੇਰੇ, ਸੋ ਉਹਨਾਂ ਦਾ ਮੈਂ ਛੋਟਾ ਬੱਚਾ, ਪਿੰਡ ਮਾੜੀ ਕੰਬੋਕੇ ਹਰਚੰਦ ਸਿੰਘ। ਸੋ ਅੱਜ ਛੇ ਜੂਨ ਮੈਂ ਇੱਥੋਂ ਸ਼ੁਰੂ ਕਰਦਾ। ਚੜ੍ਹਿਆ ਮਹੀਨਾ ਜੂਨ ਦਾ, ਚੜ੍ਹਿਆ ਮਹੀਨਾ ਜੂਨ ਦਾ, ਸਾਡੇ ਸੀਨੇ ਪੈਂਦਾ ਛੇ, ਸਾਡੇ ਸੀਨੇ ਕੀਤਾ ਛੇਕ। ਚੜ੍ਹਿਆ ਮਹੀਨਾ ਜੂਨ ਦਾ, ਸਾਡੇ ਸੀਨੇ ਕੀਤਾ ਛੇਕ। ਤੂੰ ਲਾਂਬੂ ਲਾਏ ਤਖਤ ਨੂੰ, ਸਾਨੂੰ ਅੱਜ ਵੀ ਲੱਗਦਾ ਸੇਕ। ਇੰਦਰਾ ਗਾਂਧੀ ਦੀ ਗੱਲ ਦੱਸਦਾ, ਪਾਪਣੇ ਤੂੰ ਲਾਂਬੂ ਲਾਏ ਤਖਤ ਨੂੰ, ਇਹ ਰਹਿੰਦੀ ਦੁਨੀਆ ਤੱਕ ਸਾਨੂੰ ਇਹ ਭੁੱਲ ਨਹੀਂ ਸਕਦਾ ਵੀ ਜੋ ਤੂੰ ਸਾਡੇ ਨਾਲ ਕੀਤਾ ਏ, ਤੇ ਰਹਿੰਦੀ ਦੁਨੀਆ ਤੱਕ ਇਹ ਆਪਾਂ ਯਾਦ ਵੀ ਰੱਖਣਾ ਏ, ਆਉਣ ਵਾਲੀਆਂ ਪੀੜ੍ਹੀਆਂ ਯਾਦ ਵੀ ਰੱਖੇ ਜੋ ਸਾਡੇ ਨਾਲ ਇਹ ਵਰਤਾਵੇ ਵਰਤਾਏ ਧੱਕੇ ਹੋਏ ਆ। ਕਿਉਂਕਿ ਅਕਾਲ ਤਖਤ ਤੇ ਛੇ ਜੂਨ ਨੂੰ, ਜਿਹੜਾ ਚਾਰ ਜੂਨ ਨੂੰ ਬਾਬਾ ਗੁਰੂ ਅਰਜਨ ਦੇਵ ਸਾਹਿਬ ਜੀ ਦਾ ਸ਼ਹੀਦੀ ਦਿਹਾੜੇ ਸੀ, ਚਾਰ ਜੂਨ ਨੂੰ ਸ਼ਹੀਦੀ ਦਿਹਾੜੇ ਸੰਗਤਾਂ ਲੱਖਾਂ ਨਾਲ ਹੀ ਇੱਥੇ ਇਹ ਇਕੱਠੀਆਂ ਹੋਈਆਂ ਸੀ ਦਰਸ਼ਨ ਕਰਨ ਵਾਸਤੇ ਛੇ ਜੂਨ ਨੂੰ, ਤੇ ਇਹਨਾਂ ਨੇ ਉੱਧਰੋਂ ਅਟੈਕ ਕਰਕੇ ਲੱਖਾਂ ਜਿਹੜੀਆਂ ਸੰਗਤਾਂ ਉਹ ਢਹਿ ਅੰਦੋਛੇ ਢਹਿ ਢੇਰੀ ਕੀਤੇ। ਸੋ ਇਹ ਸਾਨੂੰ ਕਦੇ ਵੀ ਨਹੀਂ ਇਹ ਭੁੱਲ ਸਕਦਾ। ਅੱਜ ਛੇ ਜੂਨ ਦੋ ਹਜ਼ਾਰ ਚੌਵੀ ਇੱਥੇ ਮੈਂ ਪੜਾਅ ਤੇ ਆਇਆ, ਇੱਥੇ ਆਣ ਕੇ ਦਰਸ਼ਨ ਕੀਤੇ ਆ, ਅਰਦਾਸ ਦੇ ਵਿੱਚ ਸ਼ਾਮਲ ਹੋਏ ਆ, ਤੇ ਵਡਾਲਾ ਸਾਹਿਬ ਦਾ ਮੈਂ ਬਹੁਤ ਬਹੁਤ ਧੰਨਵਾਦੀ ਆ। ਇੱਥੇ ਸਰੋਪਾ ਦੇ ਕੇ ਸਮਾਨ ਸਮਾਨ ਕੀਤਾ, ਸਾਰੀਆਂ ਸੰਗਤਾਂ ਨੇ ਇੱਥੇ ਗੱਲਬਾਤ ਕੀਤੀ ਆ। ਸੋ ਆਪਾਂ ਨੂੰ ਇੱਥੇ ਇਕੱਠੇ ਹੋ ਜਾਣਾ ਚਾਹੀਦਾ। ਛੇ ਜੂਨ ਸਾਨੂੰ ਕਦੀ ਵੀ ਸਾਰੀ ਉਮਰ ਭੁੱਲ ਨਹੀਂ ਸਕਦੀ ਵੀ। ਸੋ ਮੈਂ ਆਖਰੀ ਗੱਲ ਤੇ ਆਵਾਂ, ਜਿਹੜਾ ਜੀਤ ਸਿੰਘ ਪੂਹਲਾ ਨਿਹੰਗ, ਬਲਵਿੰਦਰ ਸਿੰਘ ਜਟਾਣੇ ਦਾ ਪਰਿਵਾਰ ਉਹਨੇ ਸ਼ਹੀਦ ਕੀਤਾ ਚਾਰ ਜੀ, ਜੋਗੇ ਖਾਨਪੁਰੀਏ ਦੇ ਸੱਤ ਜੀ ਜਿਹੜੇ ਉਹ ਸ਼ਹੀਦ ਕੀਤੇ। ਤੇ ਬਲਵਿੰਦਰ ਸਿੰਘ ਜਟਾਣੇ ਦਾ ਪਰਿਵਾਰ ਪਤਾ ਕਦੋਂ ਸ਼ਹੀਦ ਕੀਤਾ ਸੀ? ਉਨੱਤੀ ਅਗਸਤ, ਉਨੱਤੀ ਅਗਸਤ ਨੂੰ। ਤੇ ਪੂਹਲੇ ਨੂੰ ਅੱਗ ਪਤਾ ਕਦੋਂ ਲੱਗਦੀ? ਉਨੱਤੀ ਦੋ ਹਜ਼ਾਰ ਅੱਠ ਉਨੱਤੀ ਅਗਸਤ ਨੂੰ। ਵੇਖੋ ਮਾਲਕ ਆਪ ਵਰਤਾਵੇ ਵਰਤਾਉਂਦੇ ਆ। ਵੇਖੋ ਮਾੜੇ ਕੰਮ ਦਾ ਹਮੇਸ਼ਾ ਹੀ ਮਾੜਾ ਨਤੀਜਾ, ਇੱਕ ਨਾ ਇੱਕ ਦਿਨ ਉਹ ਪਾਪਾਂ ਦਾ ਜਿਹੜਾ ਉਹ ਘੜਾ ਭਰ ਜਾਂਦਾ। ਤੇ ਸੋ ਵੇਖੋ ਇੰਦਰਾ ਗਾਂਧੀ ਨੇ ਵੀ ਦਰਬਾਰ ਸਾਹਿਬ ਤੇ ਅਟੈਕ ਕਰਕੇ ਤੇ ਉਦੋਂ ਉੱਠੇ ਸੀ ਭਾਈ ਸੁਖਵੰਤ ਸਿੰਘ, ਬੇਅੰਤ ਸਿੰਘ। ਤੇ ਵੇਖੋ ਇਹ ਵਰਤਾਵੇ ਮਾਲਕ ਆਪ ਵਰਤਾਉਂਦੇ ਆ, ਦਸਵੇਂ ਪਾਤਸ਼ਾਹ ਆਪ ਕਿਰਪਾ ਕਰਦੇ ਆ, ਗੁਰੂ ਮਹਾਰਾਜ ਜੀ ਆਪ ਸਿਰ ਤੇ ਹੱਥ ਰੱਖਦੇ ਆ। ਤੇ ਮੈਂ ਇੱਥੇ ਛੋਟੀ ਜਿਹੀ ਗੱਲ ਦੱਸ ਕੇ ਜਾਵਾਂਗਾ, ਜਿੱਦਣ ਦੋ ਹਜ਼ਾਰ ਅੱਠ ਦੇ ਵਿੱਚ ਸੱਤ ਚ ਮੈਂ ਜੇਲ੍ਹ 'ਚ ਜਾਂਦਾ, ਦੋ ਹਜ਼ਾਰ ਅੱਠ ਦੇ ਵਿੱਚ ਜਿੱਦਣ ਪੂਹਲੇ ਵਾਲਾ ਕੰਮ ਕਰਨਾ ਸੀ ਨਾ, ਅਰਦਾਸ ਬੇਨਤੀ ਕੀਤੀ ਵੀ ਵੀਰੋ ਮੈਂ ਵੀ ਬਿਲਕੁਲ ਮੋਨਾ ਘੋਨਾ ਕਰੀਮ ਸ਼ੇਵ ਹੈਗਾ ਹਾਂ। ਦੋ ਹਜ਼ਾਰ ਅੱਠ ਦੇ ਵਿੱਚ ਗੁਰੂ ਮਹਾਰਾਜ ਸੱਚੇ ਪਾਤਸ਼ਾਹ ਅਗਾੜੀ ਅਰਦਾਸ ਕੀਤੀ ਵੀ ਇਹ ਮਾਲਕਾ, ਇਹ ਬੰਦੇ ਨੇ ਬੜੇ ਮਾੜੇ ਕੰਮ ਕੀਤੇ ਆ, ਬੜਾ ਧੱਕਾ ਕੀਤਾ ਪੰਜਾਬ ਦੇ ਨਾਲ, ਨੇਕਾਂ ਹੀ ਧੀਆਂ ਭੈਣਾਂ ਦੀਆਂ ਬੇਅਦਬੀਆਂ ਕੀਤੀਆਂ ਦੁਸ਼ਟ ਬੰਦੇ ਨੇ, ਤੇ ਹਮੇਸ਼ਾ ਹੀ ਇਹਨੇ ਕੋਈ ਪੰਥ ਦੀ ਚੜ੍ਹਦੀ ਕਲਾ ਦੀ ਅਰਦਾਸ ਨਹੀਂ ਕੀਤੀ, ਇਹਨੇ ਢਹਿੰਦੀ ਕਲਾ ਦੀ ਕੀਤੀ ਆ, ਬੜੇ ਸ਼ਰੇਆਮ ਧੱਕੇ ਕੀਤੇ ਇਹਨੇ ਪੂਹਲੇ ਨੇ। ਅਰਦਾਸ ਬੇਨਤੀ ਕੀਤੀ ਚੜ੍ਹਦੀ ਕਲਾ ਦੇ ਵਿੱਚ। ਸੋ ਉੱਥੇ ਜਾ ਕੇ ਆਪਣਾ ਆਪ ਸਮਰਪਿਤ ਕੀਤਾ ਗੁਰੂ ਨੂੰ ਵੀ ਅੱਜ ਤੋਂ ਬਾਅਦ ਆ ਗੁਰਸਿੱਖ ਤੁਹਾਡਾ ਬਣ ਜਾਵਾਂਗਾ। ਮੇਰਾ ਬੇਟਾ ਛੋਟਾ ਜਿਹਾ ਸੀ ਸਾਲ ਕੁ ਦਾ, ਤੇ ਸਾਰਾ ਕੁ ਪਰਿਵਾਰ ਆਪਣਾ ਆਪ ਪੰਥ ਦੇ ਲੇਖੇ ਲਾ ਕੇ, ਪੰਥ ਦੇ ਲੇਖੇ ਲਾ ਕੇ, ਹੋ ਸਕਦਾ ਮੈਂ ਜੇਲ੍ਹ ਦੇ ਵਿੱਚ ਹਾਂ, ਤਿੰਨ ਸੌ ਦੋ ਦਾ ਮੇਰੇ ਤੇ ਪਰਚਾ ਸੀ, ਹੋ ਸਕਦਾ ਉੱਥੇ ਫਾਂਸੀ ਵੀ ਹੋ ਸਕਦੀ ਸੀ, ਹੋ ਸਕਦਾ ਜਾਂਦਿਆਂ ਮੈਨੂੰ ਮਾਰ ਵੀ ਸਕਦੇ, ਕੁਝ ਵੀ ਹੋ ਸਕਦਾ ਸੀ, ਹੋ ਸਕਦਾ ਲਾਈਫ ਟਾਈਮ ਸਾਰੀ ਉਮਰ ਮੈਨੂੰ ਜੇਲ੍ਹ 'ਚ ਵੀ ਰਹਿਣਾ ਪੈ ਸਕਦਾ ਸੀ। ਤੇ ਜਿਹੜਾ ਮੈਂ ਆਪਣਾ ਪਰਿਵਾਰ ਪੰਥ ਦੇ ਲੇਖੇ ਲਾ ਲਾ ਕੇ ਤੇ ਪੰਥ ਦੇ ਪੰਥ ਨੂੰ ਜ਼ਿੰਮੇਵਾਰੀ ਦੇ ਗਿਆ ਵੀ ਪਰਿਵਾਰ ਮੇਰਾ ਪੰਥ ਆਪ ਹੀ ਸਾਂਭੂਗਾ, ਤੇ ਅੱਜ ਪੰਥ ਦੀ ਜ਼ਿੰਮੇਵਾਰੀ ਵੀ ਬਣਦੀ ਆ। ਹੋ ਸਕਦਾ ਮੈਂ ਪੰਥ ਦੀਆਂ ਦੁਆਵਾਂ ਦੇ ਨਾਲ ਪੰਥ ਮੈਨੂੰ ਬਾਹਰ ਵੀ ਲੈ ਆਇਆ ਅਰਦਾਸ ਬੇਨਤੀਆਂ ਕਰਕੇ, ਤੇ ਮੈਂ ਬਾਹਰ ਵੀ ਆ ਗਿਆ, ਪਰ ਹੁਣ ਵੀ ਪੰਥ ਦਾ ਫਰਜ਼ ਬਣਦਾ ਵੀ ਵੱਧ ਤੋਂ ਵੱਧ ਸਪੋਰਟ ਕਰਨ ਦਾ, ਪਰਿਵਾਰ ਨੂੰ ਸਾਂਭਣ ਦਾ। ਸੋ ਪੰਥ ਆ ਸਭ ਕੁਝ ਹੀ ਆ। ਸੋ ਮੈਂ ਦੋ ਹਜ਼ਾਰ ਚੌਵੀ ਦੀ ਜਿਹੜੀ ਚੋਣ ਆ, ਜਲੰਧਰ ਤੋਂ ਵੀ ਮੇਰੀ ਸਿੰਘਣੀ ਖਲੋਤੇ ਸੀ, ਤੇ ਇੱਥੇ ਪੰਥ ਦਾ ਫਰਜ਼ ਬਣਦਾ ਵੱਧ ਤੋਂ ਵੱਧ ਸਪੋਰਟ ਕਰਨ ਦਾ, ਹੈਲਪ ਕਰਨ ਦਾ। ਤੇ ਬਾਕੀ ਆਪਾਂ ਸਮਰਪਿਤ ਆ ਮਾਲਕ ਨੂੰ, ਤੇ ਪੰਥ ਆਪ ਸਾਂਭੇ, ਸਾਰਾ ਕੁਝ ਕਰੇ। ਬਾਕੀ ਬਹੁਤ ਬਹੁਤ ਸਾਰੀ ਸੰਗਤ ਦਾ ਧੰਨਵਾਦ। waheguru ਜੀ ਕਾ khalsa, waheguru ਜੀ ਕੀ ਫਤਿਹ।